ਮੇਰੇ ਕੋਲ ਬਾਈ 1 ਕਨਾਲ ਜ਼ਮੀਨ ਆ ਤੇ ਮੈਨੂੰ ਅਫਸੋਸ ਹੁੰਦਾ ਸੀ ਕਿ ਮੈਂ ਕਿਉਂ ਨਹੀਂ ਮੂਹਰੇ ਹੋ ਕੇ ਲੜਿਆ।
ਠੀਕ ਹੈ।
ਤੇ ਮੈਂ ਬਾਈ ਮੋਟਰਸਾਈਕਲ, ਮੇਰਾ ਸਿਟੀ 100 ਮੋਟਰਸਾਈਕਲ ਆ, ਵੱਡੇ ਵੱਡੇ ਟਰੈਕਟਰ ਨੇ ਲੋਕਾਂ ਕੋਲ, ਵੱਡੀਆਂ ਵੱਡੀਆਂ ਜ਼ਮੀਨਾਂ ਨੇ, ਵੱਡੀਆਂ ਵੱਡੀਆਂ ਕੋਠੀਆਂ।
ਬਾਈ ਸਲਾਮ ਹੈ ਯਾਰ।
ਮੇਰਾ ਘਰ ਤੁਸੀਂ ਦੇਖ ਲਿਓ ਕੀ ਹਾਲਾਤਾਂ 'ਚ ਅਸੀਂ ਰਹਿੰਦੇ ਆ। ਪਰ ਮੈਂ
ਹਾਂਜੀ, ਸ਼ੰਬੂ ਬਾਰਡਰ ਦੇ ਉੱਤੇ ਆਏ ਹੋਏ ਆ ਤੇ ਆਹ ਜਿਹੜਾ ਭਰਾ ਹੈ ਨਾ, ਸੂਰਮੀਰ ਯੋਧਾ ਸਾਡਾ ਭਰਾ ਹੈ, ਠੀਕ ਹੈ। ਮੈਂ ਕਹਿੰਦਾ ਵੀ ਐਡੀ ਸ਼ਹਾਦਤ ਕੋਈ ਦੇ ਨਹੀਂ ਸਕਦਾ। ਪਹਿਲੇ ਕਿਸਾਨੀ ਧਰਨੇ ਦੇ ਵਿੱਚ ਇਹਨੇ ਬਾਈ ਨੇ ਆਪਦਾ ਪਿਓ ਗਵਾਇਆ ਸੀ ਤੇ ਦੂਸਰੇ ਕਿਸਾਨੀ ਧਰਨੇ ਦੇ ਵਿੱਚ ਜਿਹੜਾ ਹੁਣ ਚੱਲ ਰਿਹਾ ਸ਼ੰਭੂ ਬਾਰਡਰ ਤੇ 13 ਤਰੀਕ ਨੂੰ, ਬਾਈ ਸਭ ਤੋਂ ਪਹਿਲਾਂ ਮੋਟਰਸਾਈਕਲ ਤੇ ਪਹੁੰਚਿਆ ਸੀ ਤੇ ਬਾਈ ਨਾਲ ਹੀ ਕਰਾ ਦਿਓ ਜੀ ਗੱਲ।
ਹਾਂਜੀ।
ਤੇ ਸਲੂਟ ਹੈ ਯਾਰ ਬਾਈ।
ਹਾਂਜੀ ਬਾਈ ਜੀ, ਮੈਂ ਪਿੰਡ ਢੰਡੇ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣੇ ਦਾ ਬਾਈ।
ਕਿਹੜਾ ਪਿੰਡ ਹੈ ਤੁਹਾਡਾ?
ਠੀਕ ਹੈ ਜੀ।
ਤੇ ਮੈਂ ਬਾਈ ਮੋਟਰਸਾਈਕਲ, ਮੇਰਾ ਸਿਟੀ 100 ਮੋਟਰਸਾਈਕਲ ਆ, ਮੈਂ ਪਿੰਡੋਂ ਚੱਕਿਆ, ਮੈਨੂੰ 100 ਕਿਲੋਮੀਟਰ ਦੇ ਨੇੜੇ ਤੇੜੇ ਪਹੁੰਚਦਾ ਇਹ।
ਠੀਕ ਹੈ।
ਮੈਂ ਸਵੇਰੇ ਸਾਜਰੇ ਹੀ ਬਾਈ 8 ਵਜੇ ਦੱਬ ਕੇ ਫੁੱਲ ਸਪੀਡ ਤੇ ਆਇਆ ਉਰੇ।
ਠੀਕ ਹੈ।
ਮੈਂ ਕਿਹਾ ਆਪਣੇ ਲੋਕਾਂ ਨਾਲ, ਪੰਜਾਬ ਦੀ ਹੋਂਦ ਬਚਾਉਣ ਲਈ, ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੀ ਕਿਸਾਨੀ ਨਾਲ ਮੈਂ ਪਹਿਲਾਂ ਤੋਂ ਹੀ ਦਰਦ ਰੱਖਦਾ, ਮੈਂ ਖੜੂੰਗਾ, ਖੜਿਆ ਵੀ ਆ।
ਠੀਕ ਹੈ ਜੀ।
ਬਾਈ 13 ਤਰੀਕ ਜਿਹੜਾ ਉਦਣ ਸੀ, 13 ਫਰਵਰੀ, ਉਸ ਦੌਰਾਨ ਅਸੀਂ ਬੈਰੀਕੇਡ ਵੀ ਭੰਨੇ ਨੇ ਬਾਈ, ਮੂਹਰੇ ਹੋ ਕੇ ਗਏ ਸੀ, ਫੌਜੀਆਂ ਤੱਕ ਅਸੀਂ ਪਹੁੰਚਿਆ। ਫੌਜੀਆਂ ਦੇ ਬੰਕਰ ਬਣਾਏ ਹੁੰਦੇ ਨੇ ਬਾਈ, ਉਹ ਜਿਹੜੇ ਬੰਕਰ ਨੇ ਬਾਈ, ਉਹ ਫੌਜੀ ਛੱਡ ਕੇ ਗਾਹਾਂ ਭੱਜ ਗਏ, ਉਦੋਂ ਫੌਜੀ ਡਰੇ ਵੀ ਹੋਏ ਸੀ।
ਪਹਿਲੇ ਦਿਨ 13 ਨੂੰ?
ਹਾਂਜੀ, ਮੈਂ ਬਾਈ ਤਕਰੀਬਨ 3-4 ਘੰਟੇ ਉੱਥੇ ਪੂਰਾ ਮੁਕਾਬਲਾ ਕੀਤਾ ਬਾਈ। ਅਸੀਂ ਜਿੰਨੇ ਵੀ ਸੀ ਨੌਜਵਾਨ ਡਟ ਕੇ ਉਦਣ ਮੁਕਾਬਲਾ ਕੀਤਾ। ਤੇ ਪਿਛਲੀ ਜਿਹੜੇ ਅੰਦੋਲਨ ਚੱਲਿਆ ਸੀ 26 ਨਵੰਬਰ 2020 ਵਾਲਾ, ਉਸ ਦੌਰਾਨ ਮੈਂ ਘਰੇ ਬੈਠਾ ਦੇਖਦਾ ਹੁੰਦਾ ਸੀ, ਮੈਨੂੰ ਅਫਸੋਸ ਹੁੰਦਾ ਸੀ ਕਿ ਮੈਂ ਕਿਉਂ ਨਹੀਂ ਮੂਹਰੇ ਹੋ ਕੇ ਲੜਿਆ।
ਠੀਕ ਹੈ।
ਐਤਕੀ ਮੈਂ ਜਿਹੜਾ ਉਹ ਲਾਂਭਾ ਮੈਂ ਲਾਤਾ ਬਾਈ, ਉਹ ਲਾਂਭਾ ਲਾਹ ਕੇ ਮੈਂ ਮੂਹਰੇ ਹੋ ਕੇ ਲੜਿਆ। ਤੇ ਉਸ ਦੌਰਾਨ ਬਾਈ ਅਸੀਂ ਬੈਰੀਕੇਡ ਪੱਟੇ, ਫਿਰ ਗਾਹਾਂ ਵਧੇ, ਗਾਹਾਂ ਇੱਕ ਸੂਲਾ ਲੱਗੀ ਹੋਈ ਆ ਨਾ, ਵੱਡੇ ਵੱਡੇ ਸਰੀਏ ਗੱਡੇ ਹੋਏ ਬਾਈ, ਉਹ ਇੰਨੇ ਤਿੱਖੇ ਗੱਡੇ ਹੋਏ ਨੇ ਹੇਠਾਂ ਤੱਕ, ਉਹ ਟਰੈਕਟਰ ਦੀ 4x4 ਦੀ ਲਿਫਟ ਤੋਂ ਵੀ ਨਹੀਂ ਪੱਟੇ ਗਏ। ਉਹ ਤੋਂ ਬਾਅਦ ਬਾਈ ਅਸੀਂ ਉਹਨੂੰ ਪੱਟਦੇ ਸੀ, ਉਸ ਦੌਰਾਨ ਤਕਰੀਬਨ ਬਾਈ 200-300 ਗੋਲਾ ਸਾਡੇ ਤੇ ਸਾਹਮਣੇ ਦੀ ਆਰਮੀ ਨੇ ਵੀ, ਪਰਲੀ ਪਾਸੇ ਦੀ ਆਰਮੀ ਨੇ ਵੀ ਅਟੈਕ ਕੀਤਾ।
ਠੀਕ ਹੈ। ਠੀਕ ਹੈ।
ਹਫੜਾ ਦਫੜੀ ਮੱਚ ਗਈ ਤੀ ਤੇ ਬੰਦੇ ਮਗਰ ਭੱਜੇ, ਥੋੜੇ ਅਸੀਂ ਰਹਿ ਗਏ ਤੇ ਉੱਥੇ ਵਿਚਰ ਰਹੇ ਸੀ। ਜਿਹੜੇ ਬੰਕਰ ਤੇ ਆਰਮੀ ਹੁੰਦੀ ਤੇ ਉੱਥੇ ਆਪਣੇ ਕਿਸਾਨ ਨੇ ਕਬਜ਼ਾ ਕਰ ਲਿਆ ਸੀ। ਉੱਥੇ ਵੀ ਬੰਕਰਾਂ 'ਚ ਗੋਲੇ ਸਿੱਟੇ, ਫਿਰ ਉਹ ਵੀ ਵਿਚਾਰੇ ਧੂੰਆਂ ਜ਼ਿਆਦਾ ਹੋਣ ਨਾਲ, ਕਿਉਂਕਿ ਬਾਈ ਬੰਬ ਨੇ ਜਿਹੜੇ ਬਹੁਤ ਮਾਰੂ ਬੰਬ ਚੱਲੇ ਨੇ ਉਸ ਦੌਰਾਨ।
ਠੀਕ ਹੈ।
ਸ਼ਾਮ ਨੂੰ ਤਾਂ ਅਸਲੀ ਹਥਿਆਰ ਚੱਲੇ ਨੇ। ਇੱਕ ਮੁੰਡਾ ਇੱਥੇ ਆਪਣੇ ਦਾਖਲ ਆ, ਉਹਦੇ ਆਰ ਪਾਰ ਗੋਲੀ ਚੱਲੀ ਆ, ਤਕਰੀਬਨ ਉਹਦੀ ਉਮਰ ਆ ਬਈ 18 ਸਾਲ।
ਤੇ ਤੁਹਾਡੇ ਵੀ ਤੁਹਾਡੇ ਵੀ ਲੱਗਿਆ?
ਮੈਂ ਬਾਈ
ਵੈਸੇ ਆਪਾਂ ਦਿਖਾ ਨਹੀਂ ਸਕਦੇ ਵੀਡੀਓ।
ਦਿਖਾ ਨਹੀਂ ਸਕਦੇ, ਮੇਰੇ ਪੱਟ ਤੇ ਬਾਈ ਗੋਲਾ ਲੱਗਿਆ ਹੋਇਆ।
ਓਕੇ।
ਇਹਨਾਂ ਨੇ ਬਾਈ ਉਹਨਾਂ ਨੇ ਦੇਖਿਆ ਵੀ, ਦਿਖਾਇਆ ਇਹਨਾਂ ਨੂੰ। ਬਾਈ ਮੈਂ ਤਕਰੀਬਨ ਇੰਨੇ ਉਹ ਹਥਿਆਰ ਮਾਰੂ ਹਥਿਆਰ ਸੀ, ਦੂਰਬੀਨ ਲੱਗੀ ਹੋਈ ਆ, ਉਹ ਸਿੱਧਾ ਅਟੈਕ ਕਰਦੇ ਨੇ ਬੰਦੇ ਤੇ ਸਿੱਧਾ। ਹਾਂਜੀ।
ਤੇ ਬਾਈ ਇੱਕ ਗੱਲ ਇਹ ਦੱਸ ਮੈਨੂੰ, ਤੁਹਾਨੂੰ ਡਰ ਨਹੀਂ ਲੱਗਿਆ ਵੀ ਪਹਿਲੇ ਧਰਨੇ ਦੇ ਵਿੱਚ ਤੁਸੀਂ ਆਪਦਾ ਬਾਪੂ ਨੂੰ ਗਵਾ ਲਿਆ, ਤੁਹਾਨੂੰ ਘਰੋਂ ਨਹੀਂ ਰੋਕਿਆ ਆਉਣ ਤੇ ਵੀ ਯਾਰ ਤੁਹਾਨੂੰ ਅੰਦਰੋਂ ਨਹੀਂ ਮਹਿਸੂਸ ਹੋਇਆ ਵੀ ਜੇ ਆਪਾਂ ਵੀ ਚਲੇ ਗਏ ਤਾਂ ਘਰ ਹੀ
ਭਰਾ ਹੋ ਕਿ ਦੋ ਹੋ ਤੁਸੀਂ?
ਨਹੀਂ, ਭਰਾ ਹੈਗਾ, ਮੇਰੀ ਭੈਣ ਵਿਆਹੀ ਆ, ਭਾਈ ਵੀ ਆ ਇੱਕ ਵੱਡਾ ਮੇਰੇ ਤੋਂ, ਮੈਂ ਹੈਗਾ।
ਨਹੀਂ, ਫਿਰ ਤੁਹਾਨੂੰ ਰੋਕਿਆ ਨਹੀਂ ਘਰੋਂ ਵੀ ਯਾਰ ਆਪਣਾ ਪਹਿਲਾਂ ਬਾਪੂ ਚਲਾ ਗਿਆ?
ਹਰੇਕ ਰੋਕਦੇ ਹੁੰਦੇ ਆ। ਮਾਂ ਜਿਹੜੀ ਮੇਰੀ ਵਿਚਾਰੀ, ਬਿਮਾਰ ਹੋ ਕੇ ਹਟਿਆ ਪਿੱਛੇ ਜਿਹੇ, ਹਨਾ ਬਾਈ, ਉਹਦਾ ਦਿਲ ਬਹੁਤ ਨਰਮ ਆ ਬਾਈ।
ਹਾਂ। ਹਾਂ, ਹਾਂ। ਜੀ।
ਮੇਰਾ ਵੀ ਦਿਲ ਬਹੁਤ ਨਰਮ ਆ, ਪਰ ਮੇਰਾ ਆਪਣੇ ਲੋਕਾਂ 'ਚ ਹਾਂਜੀ ਬਾਈ, ਬਹੁਤ।
ਚਲੋ ਪਰਿਵਾਰ ਨੂੰ ਤਾਂ ਪਿੱਛੇ ਫਿਕਰ ਹੁੰਦੀ ਹੋਊ।
ਮੇਰੇ ਕੋਲ ਬਾਈ 1 ਕਨਾਲ ਜ਼ਮੀਨ ਆ।
ਜੀ।
1 ਕਨਾਲ 12 ਬਿਸਵੇ ਹੁੰਦੇ ਆ ਉਹਦੇ ਵਿੱਚ ਬਾਈ।
ਅੱਛਾ।
ਮੈਂ ਕੀ ਬਾਈ, ਮੇਰੇ ਕੀ ਚਲੇ ਜਾਣਾ ਬਾਈ।
ਯਾਰ ਬਾਈ, ਜਿਹੜੇ ਮੈਂ ਕਹਿੰਦਾ 100-100 ਕਿੱਲੇ ਵਾਲੇ ਉਹ ਹਲੇ ਪਹੁੰਚੇ ਹੋਣ।
ਉਹ ਵੀ ਨਹੀਂ ਆਏ ਬਾਈ।
1 ਕਨਾਲ ਵਾਲਾ
1 ਕਨਾਲ ਪਿੱਛੇ ਯਾਰ।
ਵੱਡੇ ਵੱਡੇ ਟਰੈਕਟਰ ਨੇ ਲੋਕਾਂ ਕੋਲ, ਵੱਡੀਆਂ ਵੱਡੀਆਂ ਜ਼ਮੀਨਾਂ ਨੇ, ਵੱਡੀਆਂ ਵੱਡੀਆਂ ਕੋਠੀਆਂ। ਮੇਰਾ ਘਰ ਤੁਸੀਂ ਦੇਖ ਲਿਓ ਕੀ ਹਾਲਾਤਾਂ 'ਚ ਅਸੀਂ ਰਹਿੰਦੇ ਆ। ਪਰ ਮੈਂ ਫਿਰ ਵੀ ਆਪਣੇ ਪੰਜਾਬ ਦੇ ਲੋਕਾਂ ਨਾਲ ਖੜ੍ਹਾ ਤੇ ਮੈਂ ਉਦਣ ਮਰ ਵੀ ਸਕਦਾ ਸੀ, ਪਰ ਮੈਨੂੰ ਅਫਸੋਸ ਨਹੀਂ, ਮੈਂ ਲੜਿਆ ਬਾਈ।
ਮੇਰੇ ਯਾਰ ਨਾ NRI ਭਰਾਵਾਂ ਨੂੰ ਵੀ ਬੇਨਤੀ ਹੈ ਹਨਾ, ਇਹ ਬੰਦੇ ਨੂੰ ਵੈਰੀਫਾਈਡ ਕਰਕੇ ਯਾਰ ਸਾਥ
ਅਸੀਂ ਤੇਰੇ ਘਰੇ ਆਵਾਂਗੇ ਬਾਈ।
ਬਾਈ, ਮੈਂ ਚਾਹੁੰਦਾ ਜੇ ਮੈਂ ਵੀਰੇ ਜੇ ਮੈਂ ਵੀਰੇ ਖੜ੍ਹਾ ਲੋਕਾਂ ਲਈ, ਮੈਂ ਚਾਹੁੰਦਾ ਮੇਰਾ
ਤੇਰੇ ਨਾਲ ਜ਼ਬਾਨ ਹੋ ਗਈ ਬਾਈ। ਤੇਰੇ ਘਰੇ ਆਵਾਂਗੇ ਅਸੀਂ। ਯਾਰ ਬਹੁਤ ਵੱਡੀ ਗੱਲ ਹੈ, 1 ਕਨਾਲ ਬਾਈ ਕੋਲੇ।
ਪਤਾ ਕੀ ਚੱਕਰ ਹੈ? ਇਹ ਚੀਜ਼ ਨਾ ਸੋਚੋ ਕੋਈ ਵੀ ਆਪਾਂ ਆਪਦੀ ਜ਼ਮੀਨ ਬਚਾਉਣ ਵਾਸਤੇ ਜਾ ਰਹੇ ਹਾਂ। ਇਹ ਯਾਰ ਪੰਜਾਬ ਦੀ ਲੜਾਈ ਹੈ। ਇੱਥੋਂ ਪਤਾ ਲੱਗਦਾ ਵੀ 1 ਕਨਾਲ ਜ਼ਮੀਨ ਹੈ ਬਾਈ ਕੋਲੇ। ਬਾਈ ਨੇ ਐ ਨਹੀਂ ਦੇਖਿਆ ਵੀ ਆਪਣੀਆਂ ਫਸਲਾਂ ਵਿਕਣ ਨਾ ਵਿਕਣ, ਪਰ ਯਾਰ ਐਂ ਦੇਖਿਆ ਵੀ ਯਾਰ ਪੰਜਾਬ ਦੀ ਲੜਾਈ, ਆਪਾਂ ਜਾਈਏ। ਪਿਓ ਗਵਾਉਣ ਤੋਂ ਬਾਅਦ ਬਾਈ ਨੇ ਆਪਦੀ ਜਾਨ ਦੀ ਬਾਜੀ ਲਾਈ। ਚਲੋ ਬਾਰਡਰ ਨਹੀਂ ਟੁੱਟੇ ਕਿਉਂਕਿ ਇਹ ਲੜਾਈਆਂ ਲੰਬੀਆਂ ਹੁੰਦੀਆਂ ਨੇ ਨਾ, ਟਾਈਮ ਲੱਗ ਜਾਂਦਾ, ਆਗੂਆਂ ਨਾਲ ਆਪਾਂ ਨੂੰ ਸਾਰਿਆਂ ਨੂੰ ਚੱਲਣਾ ਪੈਂਦਾ।
ਸੰਘਰਸ਼ ਲੰਬੇ
ਤੇ ਬਾਈ ਜੀ, ਇੱਕ ਗੱਲ ਹੋਰ ਦੱਸਦਾ।
ਹਾਂਜੀ।
ਪਿਛਲਾ ਜਿਹੜਾ ਅੰਦੋਲਨ ਸੀ, ਉਸ ਦੌਰਾਨ ਬਾਈ ਜਿਹੜੇ ਪੱਥਰ ਸੀ ਬਹੁਤ ਨਾਰਮਲ ਹੁੰਦੇ ਸੀ। ਹੁਣ ਤੁਹਾਨੂੰ ਲੋਕਾਂ ਨੂੰ ਕਿਉਂ ਲੱਗਦਾ ਕਿ ਭਾਈ ਇੰਨਾ ਲੰਮਾ ਕਿਉਂ ਚੱਲਦਾ, ਉਹ ਮੈਂ ਦੱਸਣਾ ਚਾਹੁੰਦਾ। ਪਿਛਲੇ ਅੰਦੋਲਨ ਦੌਰਾਨ ਜਿਹੜੇ ਪੱਥਰ ਸੀ ਬਹੁਤ ਨਾਰਮਲ ਸੀ, ਉਹ ਖਿੱਚੇ ਗਏ ਸੀ। ਐਤਕੀਂ ਪੱਥਰ ਵੀ ਤਕੜੇ ਨੇ ਤੇ ਜਿਹੜੀ ਇਹਨਾਂ ਦੀ ਫੌਜ ਦੀ ਆ, 3000 ਫੌਜ ਪਰੇ ਤੱਕ ਖੜ੍ਹੀ ਆ। ਗੱਭੇ ਇੱਕ ਜਿਹੜੀ ਕੰਧ ਬਣਾਈ ਹੋਈ ਆ, ਬਹੁਤ ਚੌੜੀ ਕੰਧ ਬਾਈ, ਸੀਮੈਂਟ ਨਾਲ ਭਰੀ ਹੋਈ ਆ। ਉਹ ਤਾਂ ਚਲੋ ਮਿੱਟੀ ਪਾ ਕੇ ਰੈਂਪ ਬਣਾ ਕੇ ਅੱਗੇ ਵਧਾਂਗੇ, ਪਰ ਐਤਕੀਂ ਇਹਨਾਂ ਦੀ ਸਖਤਾਈ ਬਹੁਤ ਆ।
ਮਖਾਂ ਕੋਈ ਗੱਲ ਨਹੀਂ ਬਾਈ, ਜੇ ਇਹਨਾਂ ਦੀ ਸਖਤਾਈ ਬਹੁਤ ਆ, ਪੰਜਾਬ ਵੀ ਤਕੜਾ ਹੋ ਕੇ ਆਇਆ।
ਕਹਿੰਦੇ, ਹਾਂਜੀ, ਉਹ ਕਹਿੰਦੇ ਨਹੀਂ ਹੁੰਦੇ ਬਾਈ, ਕਮੈਂਟਾਂ 'ਚ ਕਰਦੇ ਹੁੰਦੇ ਸੀ, ਕਹਿੰਦੇ ਬਾਈ ਰਾਹ ਤਾਂ ਬਹੁਤ ਨੇ ਦਿੱਲੀ ਜਾਣ ਨੂੰ, ਕਹਿੰਦੇ ਇੱਥੇ 'ਚ ਹੀ ਕਿਉਂ ਜਾਣਾ? ਤੇ ਪੰਜਾਬ ਨੂੰ ਪਤਾ ਬਾਈ, ਪੰਜਾਬ ਅੜੀ ਭੰਨ ਕੇ ਹੀ ਜਾਂਦਾ ਹੁੰਦਾ, ਉਹ ਭੰਨ ਕੇ ਜਾਣੀ ਓ ਜਾਣੀ ਆ ਬਾਈ।
ਠੀਕ ਹੈ, ਚੋਰੀ ਛਿਪੇ ਜਾ ਕੇ ਤਾਂ ਸਾਲਾ ਸਵਾਦ
ਬਾਈ, ਸਿੱਧੇ ਹਿੱਕ 'ਚ ਹੀ ਲੰਘਾਂਗੇ।
ਦੇਖ ਲਓ, ਸਾਡੇ ਬਾਪੂ ਹੋਰੀਂ ਵੀ ਇੱਧਰ ਡਟੇ ਖੜ੍ਹੇ ਨੇ, ਸਾਡੇ ਭਰਾ। ਜਿੰਨੇ ਵੀ ਤੁਸੀਂ ਪਹੁੰਚੇ ਹੋ ਜਾਂ ਤੁਸੀਂ ਪਹੁੰਚਣਾ, ਸਾਰਿਆਂ ਨੂੰ ਦਿਲੋਂ ਸਲੂਟ ਹੈ। ਪਰ ਆਪਣੀ ਪੰਜਾਬੀਆਂ ਦੀ ਕੌਮ ਹੈ ਯਾਰ, ਆਪਣਾ ਹੱਕ ਬਣਦਾ ਜਿੰਨਾ ਕੁ ਤੁਹਾਡੇ ਤੋਂ ਹੋ ਸਕਦਾ, ਜਿਹੜਾ ਵੀ ਤੁਸੀਂ ਕਰ ਸਕਦੇ ਹੋ, ਇੱਥੇ ਆ ਕੇ ਸਾਥ ਦਿਓ, ਠੀਕ ਹੈ। ਤੇ ਇਹ ਭਰਾ ਨੂੰ ਤਾਂ ਸਾਡਾ ਸਪੈਸ਼ਲੀ ਸਲੂਟ ਹੈ। ਤੇ ਜੇ ਸਾਡੇ ਤੱਕ ਕੋਈ ਸੇਵਾ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਤੇਰੇ ਵਾਸਤੇ, ਉਹ ਸਾਨੂੰ ਦੱਸ ਦੇ।
ਬਾਅਦ ਚ ਵੀ ਮਿਲਾਂਗੇ ਆਪਾਂ।
ਅਸੀਂ ਭੱਜਦੇ ਨਹੀਂ ਕਦੇ।
ਪੱਕਾ, ਪੱਕਾ।
ਠੀਕ ਹੈ।
ਠੀਕ ਹੈ ਜੀ।
ਧੰਨਵਾਦ ਬਾਈ ਤੁਹਾਡਾ।